ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਅਜਿਹੇ ਦੇਸ਼ ਵਿੱਚ ਜਿਸ ਦਾ ਨਾਮ ਸੀ ਕਾਮਰੂਪ ਦੇਸ਼। ਇੱਕ ਐਸਾ ਸਥਾਨ ਜੋ ਬਾਹਰੋਂ ਬਹੁਤ ਸੁੰਦਰ ਸੀ, ਪਰ ਅੰਦਰੋਂ ਜਾਦੂ, ਤੰਤ ਮੰਤਰ ਤੇ ਕਾਲੇ ਇਲਮ ਨਾਲ ਭਰਿਆ ਹੋਇਆ ਸੀ। ਇਹ ਉਹੀ ਦੇਸ਼ ਹੈ ਜਿੱਥੇ ਭਾਈ ਮਰਦਾਨਾ ਜੀ ਸਿਰਫ ਭੁੱਖ ਕਾਰਨ ਨਗਰ ਵਿੱਚ ਗਏ ਅਤੇ ਜਾਦੂਗਰਨੀਆਂ ਦੇ ਜਾਲ ਵਿੱਚ ਫਸ ਕੇ ਭੇਡੂ ਬਣਾ ਦਿੱਤੇ ਗਏ। ਆਓ ਸੰਗਤ ਜੀ, ਇਸ ਅਣਸੁਣੀ ਅਦਭੁਤ ਸਾਖੀ ਨੂੰ ਅੰਤ ਤੱਕ ਸੁਣੀਏ ਤੇ ਨਾਲ ਹੀ ਨਾਲ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਇਹ ਉਹ ਸਮਾਂ ਸੀ ਜਦੋਂ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਹੋਏ ਕਾਮਰੂਪ ਦੇਸ਼ ਵਿੱਚ ਜਾ ਪਹੁੰਚੇ। ਇਹ ਕਾਮਰੂਪ ਦੇਸ਼ ਜਿਹੜਾ ਹੈ, ਜਿੱਥੇ ਜਿਹੜੀਆਂ ਇਸਤਰੀਆਂ ਨੇ ਇਹ ਜੰਤਰ ਮੰਤਰ ਤੰਤਰ ਬਹੁਤ ਜਾਣਦੀਆਂ ਨੇ ਤੇ ਕਾਲਾ ਜਾਦੂ, ਕਾਲਾ ਇਲਮ ਇਹਨਾਂ ਨੂੰ ਆਉਂਦਾ ਹੈ। ਤੇ ਇਹ ਕਾਮਰੂਪ ਦੇਸ਼ ਅਸਾਮ ਦੇ ਵਿੱਚ ਹੈ। ਸਤਿਗੁਰ ਮਹਾਰਾਜ ਨੇ ਫਕੀਰੀ ਦਾ ਭੇਸ ਧਾਰਨ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਜਿੱਥੇ ਪਹੁੰਚਦੇ ਆ, ਗੁਰੂ ਜੀ ਨੇ ਜਦੋਂ ਚਰਨ ਪਾਏ, ਇੱਕ ਨਗਰ ਆਇਆ। ਮਹਾਰਾਜ ਉਸ ਦੇ ਅੰਦਰ ਨਹੀਂ ਗਏ। ਉੱਥੇ ਇੱਕ ਰਮਣੀਕ ਦਰਖਤ ਦੀ ਛਾਂ ਬਾਹਰ ਸਤਿਗੁਰੂ ਜੀ ਨੇ ਉੱਥੇ ਆਪਣਾ ਆਸਣ ਲਾ ਲਿਆ। ਉਸ ਦਰਖਤ ਦੇ ਥੱਲੇ ਮਹਾਰਾਜ ਬੈਠ ਗਏ। ਇੱਕ ਘੜੀ ਬੀਤੀ, ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ, ਮੈਨੂੰ ਪਾਤਸ਼ਾਹ ਜੀ ਬਹੁਤ ਹੀ ਜ਼ਿਆਦਾ ਭੁੱਖ ਲੱਗੀ ਹੈ। ਗੁਰੂ ਸਾਹਿਬ ਜੀ, ਜਦੋਂ ਤੁਸੀਂ ਕਲਾ ਵਰਤਾਉਂਦੇ ਹੋ ਉਦੋਂ ਕਿਸੇ ਨੂੰ ਭੁੱਖ ਲੱਗਦੀ ਆ, ਫਿਰ ਕਿਸੇ ਨਾ ਕਿਸੇ ਦਾ ਉਧਾਰ ਵੀ ਹੁੰਦਾ ਆ, ਉਹਨੂੰ ਤਾਰਦੇ ਹੋ। ਇੱਕ ਘੜੀ ਬੀਤੀ, ਮਹਾਰਾਜ ਕਹਿੰਦੇ, ਦੇਖੋ ਸਤਿਗੁਰ ਜੀ, ਕਿੰਨਾ ਸੋਹਣਾ ਦੇਸ਼ ਹੈ, ਕਿੰਨੇ ਸੋਹਣੇ ਦਰਖਤ ਨੇ, ਭਾਂਤ ਭਾਂਤ ਦੇ ਰੁੱਖ ਨਜ਼ਰ ਆ ਰਹੇ ਹਨ। ਮਹਾਰਾਜ, ਉਹ ਦੇਖੋ ਕਿੰਨਾ ਸੋਹਣਾ ਦਰਖਤ ਹੈ। ਮਹਾਰਾਜ ਜੀ, ਇਹ ਦੇਸ਼ ਕਿੰਨਾ ਸੁੰਦਰ ਆ, ਬਹੁਤ ਵੱਡਾ ਆ। ਭਾਈ ਮਰਦਾਨਾ ਜੀ ਨੇ ਆਖਿਆ, ਇੱਥੋਂ ਦੇ ਦਰਖਤਾਂ ਦੇ ਪੱਤੇ ਕਿੰਨੇ ਹਰੇ ਆ ਤੇ ਮਹਾਰਾਜ ਇੱਥੇ ਦੇਖੋ ਕੇਲਿਆਂ ਦੇ ਕਿੰਨੇ ਬਾਗ ਨੇ। ਇੱਥੋਂ ਦੇ ਜਿਹੜੇ ਨਰ ਨਾਰੀ ਇਸਤਰੀਆਂ ਪੁਰਸ਼ ਆ, ਇਹਨਾਂ ਨੇ ਕਿੰਨੇ ਅਜੀਬ ਜਿਹੇ ਤਰ੍ਹਾਂ ਦੇ ਕੱਪੜੇ ਪਾਏ ਹੋਏ ਆ। ਕਿੰਨਾ ਸੋਹਣਾ ਦੇਸ਼ ਆ, ਇਹਨਾਂ ਦੀ ਬੋਲੀ ਕਿੰਨੀ ਮਿੱਠੀ ਆ ਮਹਾਰਾਜ। ਕਿਉਂਕਿ ਕੁਝ ਲੋਕ ਜਿਹੜੇ ਆਪਸ ਵਿੱਚ ਗੱਲਾਂ ਕਰ ਰਹੇ ਸੀ, ਉੱਥੇ ਦੇ ਭਾਈ ਮਰਦਾਨਾ ਜੀ ਨੇ ਉਹਨਾਂ ਦੀ ਬੋਲੀ ਦੇਖੀ। ਕਹਿੰਦੇ, ਕਿੰਨਾ ਕਿੰਨਾ ਮਿੱਠਾ ਬੋਲਦੇ ਆ ਮਹਾਰਾਜ, ਮੈਨੂੰ ਕਿਰਪਾ ਕਰਕੇ ਨਗਰ ਵਿੱਚ ਜਾਣ ਦੀ ਆਗਿਆ ਦਿਓ, ਨਗਰ ਨੂੰ ਦੇਖ ਕੇ ਆਵਾਂ, ਕਿੰਨੇ ਚੰਗੇ ਲੋਕ ਆ, ਕਿਸੇ ਦੇ ਘਰ ਵਿੱਚ ਭੋਜਨ ਵੀ ਛਕ ਆਵਾਂਗਾ।
ਆਪਣਾ ਪੇਟ ਵੀ ਭਰ ਲਵਾਂਗਾ। ਮਹਾਰਾਜ, ਤੁਹਾਡੇ ਆਧਾਰ ਤਾਂ ਨਾਮ ਹੈ, ਬਾਣੀ ਹੈ, ਪਰ ਮੈਨੂੰ ਤਾਂ ਬਹੁਤ ਭੁੱਖ ਲੱਗਦੀ ਆ। ਮਹਾਰਾਜ ਜੀ, ਇਸ ਕਰਕੇ ਮੈਨੂੰ ਆਗਿਆ ਦਿਓ, ਮੈਂ ਜਾਣਾ ਚਾਹੁੰਦਾ ਹਾਂ। ਸਤਿਗੁਰ ਮਹਾਰਾਜ ਜੀ, ਜਦੋਂ ਤੱਕ ਭੋਜਨ ਨਹੀਂ ਛਕਾਂਗਾ, ਭੁੱਖ ਨਹੀਂ ਮਿਟਣੀ। ਮਹਾਰਾਜ, ਮੈਂ ਕੋਈ ਝੂਠ ਨਹੀਂ ਬੋਲਦਾ, ਮੇਰੀ ਗੱਲ ਦਾ ਯਕੀਨ ਕਰੋ, ਮੈਨੂੰ ਬਹੁਤ ਭੁੱਖ ਲੱਗੀ ਹੋਈ ਆ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਦੀ ਬੇਨਤੀ ਸੁਣ ਕੇ ਕਹਿਣ ਲੱਗੇ, ਭਾਈ ਸਾਹਿਬ ਜੀ, ਇਹ ਨਗਰ ਤੁਹਾਡੇ ਵਾਸਤੇ ਠੀਕ ਨਹੀਂ ਆ। ਤੁਸੀਂ ਬਹੁਤ ਭੋਲੇ ਹੋ ਤੇ ਭੋਲੇ ਭਾਲੇ ਮਿਲੇ ਰੁਲੇ ਗੁਲੇ ਭੋਲੇ ਬੰਦਿਆਂ ਨੂੰ ਰੱਬ ਮਿਲ ਜਾਂਦਾ ਹੈ, ਚੁਸਤ ਚਲਾਕ ਬੰਦਿਆਂ ਨੂੰ ਰੱਬ ਨਹੀਂ ਮਿਲਦਾ। ਤੁਸੀਂ ਇਹ ਨਗਰ ਵਿੱਚ ਨਾ ਜਾਓ। ਇਹ ਨਗਰ ਵੇਖਣ ਨੂੰ ਬਹੁਤ ਸੋਹਣਾ ਆ, ਪਰ ਇਹ ਨਗਰ ਤੁਹਾਡੇ ਵਾਸਤੇ ਨਹੀਂ ਆ। ਇਹ ਨਗਰ ਦੇ ਵਿੱਚ ਜਾਓਗੇ ਤਾਂ ਹੋ ਸਕਦਾ ਹੈ ਕਿ ਤੁਹਾਡੇ ਨਾਲ ਕੋਈ ਅਣਹੋਣੀ ਘਟਨਾ ਵਾਪਰ ਜਾਏ। ਇਹ ਨਗਰ ਵਿੱਚ ਜਿਹੜੇ ਲੋਕ ਰਹਿੰਦੇ ਆ, ਖਾਸ ਕਰਕੇ ਜਿਹੜੀਆਂ ਇਸਤਰੀਆਂ ਰਹਿੰਦੀਆਂ ਨੇ, ਬੀਬੀਆਂ ਬਹੁਤ ਦੁੱਖ ਦੇਣ ਵਾਲੀਆਂ ਨੇ। ਉੱਪਰੋਂ ਇਹਨਾਂ ਦੇ ਰੂਪ ਨੂੰ ਨਾ ਜਾਣੋ, ਇਹ ਬੜਾ ਕੁਝ ਕਰ ਸਕਦੀਆਂ ਨੇ। ਇਹ ਠੀਕ ਨਹੀਂ ਇੱਥੇ ਜਾਣਾ, ਸਾਡੀ ਗੱਲ ਮੰਨ ਲਓ, ਨਗਰ 'ਚ ਨਾ ਜਾਓ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਠੀਕ ਹੈ, ਮੈਂ ਇਸ ਨਗਰ ਵਿੱਚ ਨਹੀਂ ਜਾਂਦਾ, ਪਰ ਮੈਨੂੰ ਇੱਥੇ ਕੁਝ ਖਾਣ ਨੂੰ ਮਿਲ ਜਾਵੇ, ਮੈਂ ਨਗਰ ਤੋਂ ਕੀ ਲੈਣਾ ਆ? ਭਾਵ ਮੈਨੂੰ ਇਹਨਾਂ ਲੋਕਾਂ ਨਾਲ ਕੀ ਆ, ਪਰ ਇੱਥੇ ਸਾਨੂੰ ਬੈਠੇ ਬਿਠਾਏ ਨੂੰ ਕਿਸੇ ਨੇ ਭੋਜਨ ਪ੍ਰਸ਼ਾਦਾ ਨਹੀਂ ਪੁੱਛਣਾ। ਮਹਾਰਾਜ ਨੇ ਇੱਥੇ ਆਸੇ-ਪਾਸੇ ਕੁਝ ਖਾਣ ਯੋਗ ਅਜੇ ਨਹੀਂ ਆ, ਜੋ ਵੀ ਹੈ ਕੱਚਾ ਹੈ, ਪੱਕਾ ਨਹੀਂ ਹੈ। ਮਹਾਰਾਜ ਜੀ, ਕਿਰਪਾ ਕਰੋ, ਮੈਨੂੰ ਆਗਿਆ ਦਿਓ ਜੀ, ਜਾਂ ਮੇਰੇ ਨਾਲ ਇਹ ਨਗਰ ਵਿੱਚ ਚਲੋ, ਮੈਂ ਕਿਸੇ ਦੇ ਘਰੋਂ ਪ੍ਰਸ਼ਾਦੇ ਮੰਗ ਕੇ ਵਾਪਸ ਆ ਜਾਵਾਂਗਾ। ਇੱਥੇ ਬੈਠੇ ਬਿਠਾਏ ਸਾਨੂੰ ਰੋਟੀਆਂ ਕਿਸੇ ਨੇ ਨਹੀਂ ਦੇਣੀਆਂ। ਇੱਥੇ ਕਿਸੇ ਨਾਲ ਮੇਲ ਮਿਲਾਪ ਹੋਊਗਾ ਤਾਂ ਕੁਝ ਖਾਣ ਨੂੰ ਮਿਲੇਗਾ। ਮਹਾਰਾਜ ਜੀ, ਤੁਸੀਂ ਮੈਨੂੰ ਅੰਦਰ ਜਾਣ ਤੋਂ ਵੀ ਰੋਕਦੇ ਹੋ, ਇੱਥੇ ਭੋਜਨ ਕਿਸੇ ਨੇ ਲੈ ਕੇ ਨਹੀਂ ਆਉਣਾ। ਮਹਾਰਾਜ, ਮੇਰੇ ਤੋਂ ਰਬਾਬ ਨਹੀਂ ਵੱਜਣੀ, ਇੰਨੀ ਭੁੱਖ ਲੱਗੀ ਆ। ਸਤਿਗੁਰ ਜੀ, ਮੇਰਾ ਸਰੀਰ ਕਿਵੇਂ ਚੱਲੇਗਾ? ਇਹ ਭੋਜਨ ਤੋਂ ਬਿਨਾਂ ਕਿੰਨਾ ਚਿਰ ਬੰਦਾ ਜਿਉਂਦਾ ਰਹਿ ਸਕਦਾ ਆ? 2 ਦਿਨ, 3 ਦਿਨ, 4 ਦਿਨ। ਮਹਾਰਾਜ ਜੀ, ਮੈਨੂੰ ਤਾਂ ਹਫ਼ਤਾ ਤਾਂ ਹੋ ਗਿਆ ਆ ਪ੍ਰਸ਼ਾਦਾ ਛਕੇ ਨੂੰ। ਕਿਰਪਾ ਕਰੋ, ਹੁਣ ਮੇਰੇ 'ਤੇ ਰਹਿਮਤ ਕਰੋ, ਮੈਨੂੰ ਇਜਾਜ਼ਤ ਦਿਓ, ਮੈਂ ਜਲਦੀ ਵਾਪਸ ਆ ਜਾਵਾਂਗਾ। ਹੁਣ ਸਤਿਗੁਰੂ ਮਹਾਰਾਜ ਜੀ ਜਾਣਦੇ ਆ ਕਿ ਭਾਈ ਸਾਹਿਬ ਜੀ ਨੇ ਰੁਕਣਾ ਨਹੀਂ। ਇਹਨਾਂ ਨੇ ਬੱਚਿਆਂ ਵਾਂਗ ਜਿੱਦ ਕਰ ਲਈ ਆ ਕਿ ਮੈਂ ਨਗਰ ਵਿੱਚ ਜਾਣਾ ਹੀ ਆ। ਪਰ ਗੁਰੂ ਸਾਹਿਬ ਜੀ ਨੇ ਦੇਖੋ ਭਾਈ ਮਰਦਾਨਾ ਜੀ ਦੀ ਭੁੱਖ ਦੇ ਦੁਆਰਾ ਇਹ ਅੱਗੇ ਜਿਹੀ ਹੋਣੀ, ਉਹ ਵੀ ਹੁਕਮ ਹੀ ਆ।
ਪਰਮਾਤਮਾ ਦਾ। ਉਹਨਾਂ ਬੀਬੀਆਂ ਨੂੰ ਜਿਹੜੀਆਂ ਕਾਲਾ ਇਲਮ ਕਰਦੀਆਂ, ਉਹਨਾਂ ਨੂੰ ਸਮੱਤ ਵੀ ਦੇਣੀ ਆ। ਸੱਚੇ ਪਾਤਸ਼ਾਹ ਜੀ ਮੁਸਕਰਾਉਂਦੇ ਹੋਏ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਸਾਹਿਬ ਜੀ, ਜੇ ਤੁਹਾਡੇ ਅੰਦਰ ਭੁੱਖ ਦਾ ਧੀਰਜ ਨਹੀਂ ਹੈ, ਜਾਣਾ ਹੀ ਚਾਹੁੰਦੇ ਹੋ, ਜਾਓ ਵੇਖ ਲਓ ਇਸ ਨਗਰ ਨੂੰ, ਤੁਸੀਂ ਦੇਖੋਗੇ ਉਦੋਂ ਤੱਕ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਅਸੀਂ ਕੀ ਕਹਿਣਾ ਚਾਹੁੰਦੇ ਹੋ। ਜਾਓ, ਕਿਉਂਕਿ ਬੰਦਾ ਕਈ ਵਾਰ ਸੰਗਤ ਜਿਹੀ ਆਪਣੇ ਤਜਰਬੇ ਤੋਂ ਸਿੱਖਦਾ ਆ। ਇਨਸਾਨ ਦੀ ਜ਼ਿੰਦਗੀ ਵਿੱਚ ਇਹ ਵੀ ਕਈ ਵਾਰ ਆਪਾਂ ਕਿਸੇ ਨੂੰ ਜਿੰਨਾ ਮਰਜ਼ੀ ਕਹਿ ਲਈਏ ਆਹ ਕੰਮ ਨਾ ਕਰੋ, ਪਰ ਜਦੋਂ ਤੱਕ ਉਹ ਆਪ ਕਰੇਗਾ ਨਹੀਂ, ਵੇਖ ਲੈਂਦਾ, ਉਸ ਨੂੰ ਘਾਟਾ ਨਹੀਂ ਪੈਂਦਾ, ਉਦੋਂ ਤੱਕ ਉਹ ਸਮਝਦਾ ਨਹੀਂ। ਹੁਣ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ ਕਿ ਇਹ ਨਗਰ ਨੂੰ ਵੇਖਣ ਦੀ ਕੋਈ ਚਾਹ ਕਿਤੇ ਰਹਿ ਨਾ ਜਾਵੇ। ਇਸ ਨਗਰ ਵਿੱਚ ਤੁਹਾਨੂੰ ਪ੍ਰਸ਼ਾਦਾ ਮਿਲਣਾ, ਛਕਣ ਨੂੰ ਜਾ ਕੇ ਛਕ ਲਓ। ਹੁਣ ਭਾਈ ਮਰਦਾਨਾ ਜੀ ਸੱਚੇ ਪਾਤਸ਼ਾਹ ਜੀ ਦੀ ਬਚਨ ਸੁਣਿਆ, ਪਰ ਅਣਜਾਣਪੁਣੇ ਵਿੱਚ ਇਹ ਨਹੀਂ ਜਾਣਿਆ ਕਿ ਉਹਨਾਂ ਬਚਨਾਂ ਵਿੱਚ ਕੀ ਸੀ। ਮਹਾਰਾਜ ਕਹਿਣ ਲੱਗੇ, ਜੇ ਤੂੰ ਜਾਣਾ ਚਾਹੁੰਦਾ ਭਾਈ, ਜਾ ਕੇ ਦੇਖ ਲੈ। ਇਹ ਗੱਲ ਦੀ ਸਮਝ ਨਹੀਂ ਆਈ ਭਾਈ ਮਰਦਾਨਾ ਜੀ ਨੂੰ। ਭਾਈ ਮਰਦਾਨਾ ਜੀ ਹਟੇ ਨਹੀਂ ਤੇ ਚਲੇ ਜਾਂਦੇ ਆ। ਉਹ ਨਗਰ ਵਿੱਚ ਪ੍ਰਵੇਸ਼ ਕਰਦੇ ਆ, ਬਹੁਤ ਖੁਸ਼ ਨੇ। ਉਹਨਾਂ ਨੇ ਕਿਹਾ, ਚਲੋ ਨਗਰ ਦੇ ਵਿੱਚ ਆਉਣਾ ਤਾਂ ਨਸੀਬ ਹੋਇਆ, ਰੋਟੀ ਮਿਲੇ ਜਾਂ ਨਾ ਮਿਲੇ, ਉਹ ਅੱਗੇ ਕਰਮਾਂ ਦੀ ਖੇਡ ਆ। ਕਿੰਨੇ ਦਿਨ ਤਾਂ ਜੰਗਲਾਂ ਵਿੱਚ ਬੀਤ ਗਏ ਆ, ਨਗਰ ਵਿੱਚ ਗਏ ਨੇ ਤਾਂ ਸੋਚਿਆ ਕਿ ਇੱਥੇ ਮੈਨੂੰ ਪ੍ਰਸ਼ਾਦਾ ਮਿਲ ਜਾਵੇਗਾ। ਕੀ ਵੇਖਦੇ ਆ ਭਾਈ ਮਰਦਾਨਾ ਜੀ, ਉੱਥੇ ਕੁਝ ਇਸਤਰੀਆਂ ਨੇ ਘੁੰਮ ਰਹੀਆਂ ਨੇ, ਬੰਦੇ ਫਿਰਦੇ ਆ ਜਿਨ੍ਹਾਂ ਦੇ ਸਰੀਰ 'ਤੇ ਅਜੀਬ ਜਿਹੇ ਕੱਪੜੇ ਪਾਏ ਹੋਏ ਆ। ਮਨ ਵਿੱਚ ਬਹੁਤ ਵੱਡੀ ਖੁਸ਼ੀ ਆ, ਜ਼ਰੂਰ ਮੈਨੂੰ ਇੱਥੋਂ ਪ੍ਰਸ਼ਾਦਾ ਮਿਲ ਜਾਵੇਗਾ। ਉੱਥੋਂ ਦੀਆਂ ਇਸਤਰੀਆਂ ਨੇ ਭਾਈ ਮਰਦਾਨਾ ਜੀ ਨੂੰ ਦੇਖਿਆ, ਸਮਝ ਲਿਆ ਕਿ ਇੱਥੋਂ ਦੇ ਨਹੀਂ ਹੈਗੇ, ਕਿਉਂਕਿ ਉਹਨਾਂ ਦੀ ਪੋਸ਼ਾਕ, ਉਹਨਾਂ ਦਾ ਜਿਹੜਾ ਤੁਰਨ ਦਾ ਢੰਗ ਸੀ, ਅੰਦਾਜ਼, ਕੱਪੜੇ ਉਹ ਵੱਖਰੇ ਆ। ਪਤਾ ਲੱਗ ਗਿਆ ਸੀ ਕਿ ਦੇਸ਼ ਦੇ ਵਾਸੀ ਨਹੀਂ ਕਹਿੰਦੇ, ਕੋਈ ਪਰਦੇਸੀ ਬੰਦਾ ਆ ਜਿਹੜਾ ਦੂਜੇ ਦੇਸ਼ ਤੋਂ ਆਇਆ ਆ। ਉਹਨਾਂ ਇਸਤਰੀਆਂ ਨੇ ਭਾਈ ਮਰਦਾਨਾ ਜੀ ਨੂੰ ਦੇਖਿਆ ਜਿਹੜੇ ਬੜੇ ਉੱਚੇ ਲੰਮੇ ਸਨ ਤੇ ਉਹਨਾਂ ਦਾ ਬੜਾ ਸੋਹਣਾ ਸਰੂਪ ਸੀ। ਇਹ ਸਭ ਕੁਝ ਦੇਖ ਕੇ ਉਹ ਬੀਬੀਆਂ ਬਹੁਤ ਖੁਸ਼ ਹੋ ਗਈਆਂ। ਉਹਨਾਂ ਨੇ ਸਰੀਰ 'ਤੇ ਕਈ ਸਾਰੇ ਸ਼ਿੰਗਾਰ ਕੀਤੇ ਹੋਏ ਸਨ। ਅੱਖਾਂ ਟੇਢੀਆਂ ਕਰਕੇ ਭਾਈ ਮਰਦਾਨਾ ਜੀ ਨੂੰ ਦੇਖ ਰਹੀਆਂ ਨੇ ਤੇ ਅਸਲ ਵਿੱਚ ਇਹ ਖੁਸ਼ ਹੋ ਰਹੀਆਂ ਸਨ ਕਿ ਸ਼ਿਕਾਰੀ ਜਿਹੜਾ ਆਪਣੇ ਆਪ ਸਾਡੇ ਜਾਲ ਵਿੱਚ ਫਸ ਗਿਆ ਆ। ਕਿਉਂਕਿ ਇਹ ਬੀਬੀਆਂ ਨੂੰ ਜੰਤਰ ਮੰਤਰ ਆਉਂਦੇ ਸੀ, ਸੁਭਾਅ ਬਣਿਆ ਸੀ। ਜਦੋਂ ਵੀ ਕੋਈ ਪਰਦੇਸੀ ਆਉਂਦਾ ਸੀ, ਆਪਦੇ ਮੰਤਰਾਂ ਨਾਲ ਉਸਨੂੰ ਵੱਸ 'ਚ ਕਰ ਲੈਂਦੀਆਂ ਸਨ, ਉਸ ਦੇ ਗਲ ਵਿੱਚ ਰੱਸੀ ਪਾ ਕੇ ਉਸਨੂੰ ਗੁਲਾਮ ਬਣਾ ਲੈਂਦੀਆਂ ਸਨ। ਇਹਨਾਂ ਨੇ ਆਪਣੇ ਪਤੀਆਂ ਨੂੰ ਆਪਣੇ ਮੰਤਰਾਂ ਤੰਤਰਾਂ ਨਾਲ ਵੱਸ ਵਿੱਚ ਰੱਖਿਆ ਸੀ। ਭਾਈ ਮਰਦਾਨਾ ਜੀ ਨੇ ਜਦੋਂ ਨਗਰ ਵਿੱਚ ਕਦਮ ਪਾਏ ਤੇ ਚਲਦੇ ਚਲਦੇ ਭਾਈ ਮਰਦਾਨਾ ਜੀ ਨੇ ਦੇਖਿਆ ਕਿ ਉਹਨਾਂ ਇਸਤਰੀਆਂ ਦੇ ਵਾਲ ਹਾਰ ਸ਼ਿੰਗਾਰ ਕੀਤੇ ਹੋਏ ਨੇ। ਭੋਲੇ ਭਾਲੇ ਨੇ ਇਹ ਸੋਚਿਆ ਕਿ ਇਹ ਦਾਨ ਕਰਨ ਵਾਲੀ ਬਿਰਤੀ ਵਾਲੀਆਂ ਲੱਗਦੀਆਂ ਨੇ, ਇਹ ਜ਼ਰੂਰ ਮੈਨੂੰ ਪ੍ਰਸ਼ਾਦਾ ਦੇਣਗੀਆਂ।
ਇਸ ਤਰ੍ਹਾਂ ਸੋਚ ਕੇ ਭਾਈ ਮਰਦਾਨਾ ਜੀ ਇੱਕ ਇਸਤਰੀ ਦੀ ਟੋਲੀ ਸੀ, ਉਹਦੇ ਕੋਲ ਚਲੇ ਗਏ। ਉਹ ਟੋਲੀ ਵਿੱਚ ਚਾਰ ਬੀਬੀਆਂ ਇਸਤਰੀਆਂ ਬੈਠੀਆਂ ਸੀ। ਚਾਰਾਂ ਨੇ ਹਾਰ ਸ਼ਿੰਗਾਰ ਕੀਤਾ। ਉਹਨਾਂ ਨੇ ਭਾਈ ਮਰਦਾਨਾ ਜੀ ਵੱਲ ਤੱਕਿਆ। ਭਾਈ ਮਰਦਾਨਾ ਜੀ ਵੱਲ ਜਦੋਂ ਦੇਖਿਆ, ਭਾਈ ਸਾਹਿਬ ਜੀ ਉਹਨਾਂ ਵੱਲ ਵਧਦੇ ਗਏ। ਭਾਈ ਮਰਦਾਨਾ ਜੀ ਵੱਲ ਜਦੋਂ ਉਹਨਾਂ ਨੇ ਵੇਖਿਆ, ਉਹ ਇਸਤਰੀਆਂ ਕੁਝ ਹੋਰ ਗੱਲਾਂ ਕਰੀ ਜਾਂਦੀਆਂ ਨੇ। ਇਹ ਕਹਿ ਰਹੀਆਂ ਸਨ ਕਿ ਇਹ ਮੇਰਾ ਸ਼ਿਕਾਰ ਆ। ਦੂਜੀ ਕਹਿੰਦੀ, ਪਿੱਛੇ ਹਟ, ਇਹਨੂੰ ਪਹਿਲਾਂ ਮੈਂ ਵੇਖਿਆ ਸੀ। ਤੀਜੀ ਕਹਿੰਦੀ, ਤੁਸੀਂ ਦੋਨੇ ਚੁੱਪ ਰਹੋ, ਇਹਨੂੰ ਮੈਂ ਵੱਸ 'ਚ ਕਰਾਂਗੀ। ਇਸ ਕਰਕੇ ਇੱਕ ਪਰਦੇਸੀ ਆਇਆ, ਬੀਬੀਆਂ ਆਪਸ ਵਿੱਚ ਲੜ ਰਹੀਆਂ ਨੇ ਤੇ ਚੌਥੀ ਕਹਿੰਦੀ, ਹੁਣ ਤੁਸੀਂ ਲੜੀ ਜਾਓ, ਦੇਖੋ ਮੈਂ ਕਿਵੇਂ ਇਹਨੂੰ ਕਾਬੂ ਕਰਦੀ ਹਾਂ। ਉਹਨੇ ਰੱਸੀ ਫੜੀ, ਤੰਤਰ ਮੰਤਰ ਨਾਲ ਭਾਈ ਮਰਦਾਨਾ ਜੀ ਵੱਲ ਵਧੀ। ਰੱਸੀ ਭਾਈ ਸਾਹਿਬ ਦੇ ਗਲ 'ਚ ਪਾਈ ਤੇ ਭਾਈ ਮਰਦਾਨਾ ਜੀ ਨੂੰ ਭੇਡੂ ਬਣਾ ਲਿਆ। ਜਦੋਂ ਭਾਈ ਮਰਦਾਨਾ ਜੀ ਨੂੰ ਭੇਡੂ ਬਣਾਇਆ, ਘਰ ਵਿੱਚ ਹੀ ਬੰਨ੍ਹ ਲਿਆ, ਕਿਉਂਕਿ ਕਿਤੇ ਭੱਜ ਨਾ ਜਾਣ। ਹੁਣ ਭਾਈ ਮਰਦਾਨਾ ਜੀ ਨੇ ਆਪਣਾ ਰੂਪ ਕੁਰੂਪ ਹੁੰਦੇ ਦੇਖਿਆ। ਪਹਿਲਾਂ ਉਹਨਾਂ ਦਾ ਸਰੀਰ ਮਨੁੱਖ ਦਾ ਸੀ, ਪਰ ਹੁਣ ਜਿਹੜਾ ਭੇਡੂ ਦਾ ਬਣ ਗਿਆ। ਮਨ ਵਿੱਚ ਤਾਂ ਉਹਨਾਂ ਦੇ ਸਾਰੀ ਸੋਚੀ ਪੈ ਗਿਆ ਕਿ ਭਾਈ ਮਰਦਾਨਾ ਹਾਂ, ਪਰ ਸਰੀਰ ਕਰਕੇ ਭੇਡੂ ਬਣਾਇਆ। ਉਹਨਾਂ ਨੇ ਮਨ ਨੂੰ ਤਾਂ ਪਤਾ ਹੈ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਸੇਵਕ ਹਾਂ, ਪਰ ਜਿਹੜਾ ਰੱਸਾ ਉਸਦੇ ਗਲ ਵਿੱਚ ਪਾਇਆ ਹੋਇਆ ਆ, ਉਹ ਛੱਡ ਨਹੀਂ ਪਾ ਰਿਹਾ। ਪਾਤਸ਼ਾਹ ਜੀ ਨੇ ਸੱਚ ਆਖਿਆ ਸੀ ਕਿ ਇਹ ਇਲਾਕਾ ਦੇਖਣ ਨੂੰ ਸੁੰਦਰ ਹੈ, ਪਰ ਅੰਦਰ ਇਹ ਕੂੜ ਭਰਿਆ ਹੈ। ਇਹ ਮਾਇਆ ਵੀ ਨੇ, ਇਹਨਾਂ ਨੇ ਮੇਰੇ ਨਾਲ ਠੱਗੀ ਕੀਤੀ, ਧੋਖਾ ਕੀਤਾ। ਸੋਚਿਆ ਮੈਂ ਤਾਂ ਇਹਨਾਂ ਨੂੰ ਭਲਾ ਸਮਝਿਆ, ਪ੍ਰਸ਼ਾਦਾ ਲੈਣ ਆਇਆ ਸੀ, ਇਹਨਾਂ ਨੇ ਤਾਂ ਮੇਰੇ ਗਲ 'ਤੇ ਰੱਸਾ ਪਾ ਕੇ ਮੈਨੂੰ ਭੇਡੂ ਬਣਾ ਲਿਆ। ਮੈਂ ਇਹਨਾਂ ਤੋਂ ਅਣਜਾ ਰਿਹਾ, ਪਤਾ ਨਹੀਂ ਇਹ ਜਾਦੂਗਰਨੀਆਂ ਨੇ। ਹੁਣ ਸੋਚਣ ਲੱਗਾ ਕਿ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਰੋਕਿਆ ਸੀ, ਪਰ ਮੈਂ ਉਹਨਾਂ ਦਾ ਬਚਨ ਨਹੀਂ ਕਮਾਇਆ। ਜਿੱਦ ਕੀਤੀ ਬੱਚਿਆਂ ਵਾਂਗ। ਇੱਥੇ ਆ ਕੇ ਬੜਾ ਸਮਝ ਆਇਆ, ਪਿੰਡ ਵਿੱਚ ਨਾ ਜਾ, ਪਰ ਮੈਂ ਨਹੀਂ ਮੰਨਿਆ। ਬੜੀ ਜਿੱਦ ਕੀਤੀ ਕਿਉਂਕਿ ਮੈਨੂੰ ਭੁੱਖ ਲੱਗੀ ਹੋਈ ਸੀ। ਇੱਕ ਵਿਛੋੜਾ, ਇੱਕ ਦੁੱਖ, ਭੁੱਖ ਵਿਛੋੜਾ ਵੀ ਹੋ ਜੇ ਕਿਸੇ ਨਾਲ ਦੁੱਖ ਹੁੰਦਾ ਹੈ ਤਾਂ ਜਦੋਂ ਭੁੱਖ ਲੱਗਦੀ ਆ, ਇਹ ਵੀ ਇੱਕ ਬਹੁਤ ਵੱਡਾ ਦੁੱਖ ਹੁੰਦਾ ਆ। ਇਹ ਤਾਂ ਮੇਰਾ ਹੀ ਗੁਨਾਹ ਆ, ਮੇਰੀ ਗਲਤੀ ਹੈ ਜਿਹੜਾ ਮੈਂ ਕੋਈ ਬਾਬਾ ਨਾਨਕ ਜੀ ਦਾ ਬਚਨ ਨਹੀਂ ਮੰਨਿਆ। ਉਹ ਦੁੱਖ ਪਾਵੇਗਾ ਜਿਹੜਾ ਗੁਰੂ ਜੀ ਦੇ ਸ਼ਬਦਾਂ ਨੂੰ ਨਹੀਂ ਮੰਨੇਗਾ, ਦੁੱਖ ਮਿਲੇਗਾ ਜਿਵੇਂ ਮੈਨੂੰ ਮਿਲਿਆ ਆ। ਹੁਣ ਸੰਗਤ ਜੀ, ਇੱਥੇ ਸਾਨੂੰ ਇਹ ਹੁਕਮ ਮੰਨਣਾ ਚਾਹੀਦਾ ਹੈ ਕਿ ਗੁਰੂ ਪਾਤਸ਼ਾਹ ਜੀ ਦਾ ਜਦੋਂ ਆਪਾਂ ਨਹੀਂ ਮੰਨਦੇ, ਦੁੱਖ ਮਿਲਦਾ ਆ। ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਹੋਰ ਤਰੀਕੇ ਦੀਆਂ ਹੀ ਗੱਲਾਂ ਹੋ ਗਈਆਂ, ਹੁਣ ਦੇਰ ਨਾ ਕਰੀਏ, ਚਲੋ ਭਾਈ ਬਾਲਾ ਜੀ ਚਲੀਏ, ਭਾਈ ਮਰਦਾਨਾ ਜੀ ਨੂੰ ਛੁਡਾ ਕੇ ਲਿਆਈਏ। ਸੱਚੇ ਪਾਤਸ਼ਾਹ ਜੀ ਫਿਰ ਉਹ ਨਗਰ ਦੇ ਵਿੱਚ ਆ ਜਾਂਦੇ ਆ ਜਿੱਥੇ ਉਹ ਕਾਲਾ ਇਲਮ ਕਰਨ ਵਾਲੀਆਂ ਜਾਦੂਗਰਨੀਆਂ ਨੇ ਜਦੋਂ ਭਾਈ ਮਰਦਾਨਾ ਜੀ ਨੂੰ ਕੀਤਾ ਸੀ।
ਉਹ ਮਰਦਾਨਾ ਜੀ ਦੇ ਕੋਲ ਪਹੁੰਚੇ। ਮਹਾਰਾਜ ਨੇ ਦੂਰੋਂ ਦੇਖਿਆ ਕਿ ਮੇਰੇ ਸਤਿਗੁਰੂ ਜੀ ਆਏ ਆ। ਜਾਦੂਗਰਨੀਆਂ ਨੇ ਜਦੋਂ ਭਾਈ ਮਰਦਾਨਾ ਜੀ ਕੋਲ ਪਹੁੰਚੇ ਆ, ਮਹਾਰਾਜ ਨੇ ਦੂਰੋਂ ਦੇਖਿਆ ਕਿ ਮੇਰੇ ਸਤਿਗੁਰੂ ਜੀ ਆਏ ਆ, ਕਿਲੇ ਨਾਲ ਬੰਨੇ ਹੋਏ ਆ, ਗਲ ਵਿੱਚ ਰੱਸੀ ਪਾਈ ਹੋਈ ਆ। ਭਾਈ ਸਾਹਿਬ ਜੀ ਬਹੁਤ ਖੁਸ਼ ਹੋ ਗਏ। ਆਪਣੇ ਪੈਰਾਂ ਨੂੰ ਜ਼ਮੀਨ ਤੇ ਮਾਰਦੇ ਹੋਏ ਭੈਂ ਭੈਂ ਕਰਦੇ ਬੋਲਦੇ ਆ, ਮਹਾਰਾਜ ਮੈਂ ਹਾਂ, ਮੈਂ ਹਾਂ, ਮੈਨੂੰ ਛੁਡਾ ਲਓ। ਇਸ ਤਰ੍ਹਾਂ ਜਿਵੇਂ ਭੇਡੂ ਦੀ ਆਵਾਜ਼ ਹੁੰਦੀ ਹੈ ਸੰਗਤ ਜੀ, ਉਸ ਰੂਪ ਦੇ ਵਿੱਚ, ਉਸ ਬੋਲੀ ਦੇ ਵਿੱਚ ਕਹਿ ਰਹੇ ਆ, ਜਿਵੇਂ ਕਿ ਮਹਾਰਾਜ ਅੱਗੇ ਅਰਦਾਸਾਂ ਕਰ ਰਹੇ ਆ, ਪਛਤਾਵਾ ਵੀ ਕਰ ਰਹੇ ਆ। ਹੁਣ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੂੰ ਆਵਾਜ਼ ਮਾਰਦੇ ਆ। ਭਾਈ ਮਰਦਾਨਾ ਜੀ ਦੁਖੀ ਨੇ ਵੀ ਮੈਂ ਕਿੱਡੀ ਗਲਤੀ ਕੀਤੀ ਆ, ਪਰ ਹੁਣ ਇਹ ਵਿਸ਼ਵਾਸ ਹੈ ਕਿ ਮੇਰੇ ਮਾਲਕ ਆ ਗਏ ਆ, ਮੈਨੂੰ ਛੁਡਾ ਲੈਣਗੇ। ਜਿਸ ਘਰ ਵਿੱਚ ਭਾਈ ਮਰਦਾਨਾ ਜੀ ਨੂੰ ਬੰਨ੍ਹ ਕੇ ਰੱਖਿਆ ਸੀ, ਉਹ ਘਰ ਦੇ ਵਿੱਚ ਸੱਚੇ ਪਾਤਸ਼ਾਹ ਜੀ ਦਰਵਾਜ਼ੇ ਤੇ ਆ ਕੇ ਖੜ੍ਹ ਗਏ ਤੇ ਗੁਰੂ ਜੀ ਦਾ ਸਰੂਪ ਸੋਹਣਾ, ਚਿਹਰੇ ਤੇ ਲਾਲੀ। ਉੱਥੇ ਇਸਤਰੀਆਂ ਜਿਹੜੀਆਂ ਬੈਠੀਆਂ ਨੇ, ਜਿਨ੍ਹਾਂ ਦੇ ਅੰਦਰ ਕਾਮ ਦੀ ਲਤ ਸੀ, ਜਦੋਂ ਉਹਨਾਂ ਇਸਤਰੀਆਂ ਨੇ ਦੇਖਿਆ ਕਿ ਸਾਹਿਬ ਜੀ Guru Nanak Dev Ji ਮਹਾਰਾਜ ਦੇ ਦਰਸ਼ਨ ਕੀਤੇ ਆ, ਪਰ ਉਹਨਾਂ ਦੇ ਮਨ ਵਿੱਚ ਇਹ ਸੀ ਕਿ ਪਹਿਲਾਂ ਇੱਕ ਪਰਦੇਸੀ ਆ, ਕਾਬੂ ਕਰ ਲਿਆ, ਅੱਜ ਤਾਂ ਗੱਲ ਹੀ ਬਣ ਗਈ ਆ, ਉੱਥੋਂ ਹੋਰ ਸਾਰੇ ਕਾਬੂ ਆ ਗਏ, ਉੱਥੋਂ ਦੇ ਦੋ ਹੋਰ ਸਾਡੇ ਕਾਬੂ ਆ ਜਾਣਗੇ। ਇਸਤਰੀਆਂ ਭੱਜ ਕੇ ਭਾਈ ਬਾਲਾ ਜੀ ਤੇ Guru Nanak Dev Ji ਸੱਚੇ ਪਾਤਸ਼ਾਹ ਜੀ ਕੋਲ ਆਈਆਂ। ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਤੰਤਰ ਮੰਤਰ ਵਾਲੀਆਂ ਉਹ ਰੱਸੀਆਂ ਜਿਹੜੀਆਂ ਫੜੀਆਂ ਹੋਈਆਂ ਨੇ, ਇਹਨਾਂ ਨੂੰ ਭਾਈ ਮਰਦਾਨਾ ਜੀ ਵਾਂਗ ਕਾਬੂ 'ਚ ਕਰ ਲਵਾਂਗੀਆਂ। ਪਰ ਉਹ ਜਾਣਦੀਆਂ ਨਹੀਂ ਸੀ ਕਿ ਸਭ ਤੋਂ ਪਹਿਲਾਂ ਜਿਹੜੀ ਇੱਕ ਇਸਤਰੀ ਆ, ਉਹਨਾਂ ਵਿੱਚੋਂ ਇੱਕ ਜਾਦੂਗਰਨੀ ਆ, ਭਾਈ ਬਾਲਾ ਜੀ ਵੱਲ ਦੌੜ ਕੇ ਆਉਂਦੀ ਆ ਤੇ ਗਲ ਵਿੱਚੋਂ ਰੱਸਾ ਪਾਉਣ ਲੱਗਦੀ ਤੇ ਮਹਾਰਾਜ ਉਹਦੇ ਵੱਲ ਦੇਖਦੇ ਆ। ਵੇਖਣ ਸਾਰ ਹੀ ਉਹ ਜਿਹੜਾ ਮੰਤਰ ਹੈ ਉਹਨਾਂ ਦੇ ਉਲਟ ਅਸਰ ਪੈ ਜਾਂਦਾ ਹੈ, ਉਹ ਭੇਡ ਬਣ ਜਾਂਦੀ ਹੈ ਤੇ ਇੱਕ ਸਾਹਿਬ ਸੱਚੇ ਪਾਤਸ਼ਾਹ ਜੀ ਵੱਲ ਆਉਂਦੀ ਹੈ ਤੇ ਇਹਨਾਂ ਦੇ ਗਲ ਵਿੱਚ ਰੱਸੀ ਪਾ ਕੇ ਧਾਗੇ ਤਵੀਤ ਵੀ ਜਿਹੜੇ ਉਹਨਾਂ ਪਾਸੇ ਤੰਤਰ ਮੰਤਰ ਦੇ ਜਾਦੂ ਟੂਣਾ ਕਰਦਾ ਹੈ, ਉਲਟ ਅਸਰ ਹੋ ਜਾਂਦਾ ਆ, ਉਹ ਕੁੱਤੀ ਬਣ ਜਾਂਦੀ ਆ। ਜਿਵੇਂ ਸਿੱਧਾਂ ਦੇ ਤੰਤਰ ਮੰਤਰ ਸਾਰੇ ਫੇਲ ਹੋ ਗਏ। ਗੋਰਖਨਾਥ ਨੇ ਉਹਦੇ ਚੇਲਿਆਂ ਦੇ ਜੀ ਜਾਦੂਗਰਨੀਆਂ ਦਾ ਕੋਈ ਮੰਤਰ ਨਹੀਂ ਚੱਲਿਆ, ਕਿਉਂਕਿ ਜਿਸ ਪਾਸ ਮੂਲ ਮੰਤਰ ਦੀ ਸ਼ਕਤੀ ਹੋਵੇ ਉਹਤੇ ਕੋਈ ਵੀ ਇਹ ਮੰਤਰ ਨਹੀਂ ਚੱਲਦਾ। ਗੁਰਮੁਖ ਪਿਆਰਿਓ, ਜਿਹੜਾ ਵੀ ਕੋਈ ਮੂਲ ਮੰਤਰ ਦਾ ਜਾਪ ਕਰੇ, ਖਿਆਲ ਰੱਖਿਓ ਉਹਨਾਂ ਦੇ ਪਖੰਡ ਨਹੀਂ ਚੱਲਦੇ। ਇਹ ਅੱਜ ਦੁਨੀਆ ਨੇ ਜਿਹੜੇ ਲੋਕ ਆ ਉਹ ਭਟਕ ਗਏ ਆ ਆਪਣੇ ਰਸਤੇ ਤੋਂ, ਆਪਣੇ ਮਾਰਗ ਤੇ, ਆਪਣੇ ਗੁਰੂ ਨੂੰ ਛੱਡ ਕੇ ਪਖੰਡੀ ਬਾਬਿਆਂ ਕੋਲ ਜਾਂਦੇ ਆ। ਉਹਨਾਂ ਨੇ ਫਿਰ ਇਸਤਰੀਆਂ ਜਿਹੜੀਆਂ ਦੋ ਪਿੱਛੇ ਬੈਠੀਆਂ ਰਹਿ ਗਈਆਂ, ਉਹ ਸਭ ਦੇਖ ਕੇ ਭੱਜ ਗਈਆਂ, ਕਹਿੰਦੀਆਂ ਕਿ ਲੱਗਦਾ ਕੋਈ ਸਾਡਾ ਵੱਡਾ ਉਸਤਾਦ ਆ ਗਿਆ। ਜਾਦੂਗਰਨੀਆਂ ਜਾਨ ਬਚਾ ਕੇ ਭੱਜਣ ਲੱਗੀਆਂ, ਕਿਉਂਕਿ ਇੱਕ ਇਸਤਰੀ ਕੁੱਤੀ ਦਾ ਰੂਪ ਬਣ ਗਈ ਆ, ਜਿਹੜਾ ਭੇਡ ਦਾ ਰੂਪ, ਤੇ ਦੂਜੀ ਭੇਡ ਦਾ ਰੂਪ ਬਣ ਗਈ ਸੀ। ਸਤਿਗੁਰੂ ਜੀ ਨੇ ਉਹਨਾਂ ਨੂੰ ਕਿੱਲੀ ਦੇ ਨਾਲ ਉੱਥੇ ਬੰਨ੍ਹ ਦਿੱਤਾ। ਉਸੇ ਤਰ੍ਹਾਂ ਹੀ ਉਹਨਾਂ ਨੂੰ ਕਰਮਾਂ ਦੀ ਸਜ਼ਾ ਮਿਲੀ। ਤੇ ਗੁਰਮੁਖ ਪਿਆਰਿਓ, ਇਹ ਭਾਈ ਬਾਲਾ ਜੀ ਨੂੰ ਮਹਾਰਾਜ ਨੇ ਆਖਿਆ, ਜਾਓ ਭਾਈ ਮਰਦਾਨਾ ਜੀ ਦੇ ਗਲ ਵਿੱਚ ਜਿਹੜੀ ਰੱਸੀ ਆ, ਉਹ ਜੋ ਵੀ ਮੰਤਰ ਤੰਤਰ ਸੀ, ਇਹਨੂੰ ਤੋੜ ਦਿਓ। ਸਾਹਿਬ ਜੀ ਦਾ ਹੁਕਮ ਸੁਣ ਕੇ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੱਲ ਜਾਂਦੇ ਆ। ਉਹਨਾਂ ਦੇ ਗਲ ਵਿੱਚ ਪਿਆ ਹੋਇਆ ਧਾਗਾ ਭਾਈ ਸਾਹਿਬ ਜੀ ਨੇ ਵਾਹਿਗੁਰੂ ਕਹਿ ਕੇ ਤੋੜਿਆ। ਉਸੇ ਵਕਤ ਭਾਈ ਮਰਦਾਨਾ ਜੀ ਆਪਣੇ ਅਸਲ ਰੂਪ ਵਿੱਚ ਆ ਗਏ। ਭਾਈ ਮਰਦਾਨਾ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਨਮਸਕਾਰ ਕੀਤਾ। ਕਹਿੰਦੇ, ਸ਼ੁਕਰ ਆ ਮਹਾਰਾਜ, ਆਪ ਜੀ ਦਾ ਬਹੁਤ ਹੀ ਸ਼ੁਕਰਾਨਾ। ਗੁਰੂ ਜੀ ਨੇ ਇਹ ਤਾਂ ਬਹੁਤ ਵੱਡੀਆਂ ਜਾਦੂਗਰਨੀਆਂ ਸਨ, ਪਤਾ ਨਹੀਂ ਇਹ ਕਿਹੋ ਜਿਹੇ ਦੇਸ਼ ਵਿੱਚ ਆ ਗਏ ਆ, ਇਹਨਾਂ ਨੇ ਤਾਂ ਮੈਨੂੰ ਛੱਡ ਲਿਆ। ਮੈਂ ਇਹਨਾਂ ਕੋਲ ਪ੍ਰਸ਼ਾਦਾ ਮੰਗਣ ਵਾਸਤੇ ਆਇਆ, ਪਰ ਇਹਨਾਂ ਨੇ ਤਾਂ ਮੇਰੇ ਗਲ ਵਿੱਚ ਤੰਤਰ ਪਾ ਕੇ ਹੀ ਪਤਾ ਨਹੀਂ ਕੀ ਕਰ ਦਿੱਤਾ। ਮਹਾਰਾਜ, ਮੈਨੂੰ ਭੇਡੂ ਬਣਾ ਲਿਆ, ਸ਼ੁਕਰਾਨਾ ਹੈ ਆਪ ਜੀ ਦਾ ਜਿਨ੍ਹਾਂ ਨੇ ਮੈਨੂੰ ਇਹਨਾਂ ਦੇ ਜਾਲ ਤੋਂ ਬਚਾ ਲਿਆ। ਭਾਈ ਬਾਲਾ ਜੀ ਕਹਿਣ ਲੱਗੇ, ਤੁਸੀਂ ਸੱਚੇ ਪਾਤਸ਼ਾਹ ਜੀ ਦਾ ਕਹਿਣਾ ਨਹੀਂ ਸੀ ਮੰਨਿਆ, ਤਾਂ ਹੀ ਕਰਕੇ ਤੁਹਾਨੂੰ ਇਹ ਦੁੱਖ ਮਿਲਿਆ ਆ, ਤੁਸੀਂ ਮਨਾਹੀ ਕੀਤੀ ਆ। ਭਾਈ ਸਾਹਿਬ ਜੀ ਕਹਿੰਦੇ, ਮਹਾਰਾਜ ਮੇਰੇ ਤੋਂ ਭੁੱਲ ਹੋ ਗਈ। ਉਹ ਦੋ ਇਸਤਰੀਆਂ ਜਿਹੜੀ ਕੁੱਤੀ ਬਣੀ ਤੇ ਇੱਕ ਭੇਡ ਬਣੀ ਸੀ, ਹੁਣ ਜਦੋਂ ਉਹਨਾਂ ਦੇ ਪਤੀਆਂ ਨੂੰ ਪਤਾ ਲੱਗ ਗਿਆ, ਘਰ ਵਾਲਿਆਂ ਨੂੰ ਪਤਾ ਲੱਗਾ ਕਿ ਸਾਡੀਆਂ ਜਿਹੜੀਆਂ ਇਸਤਰੀਆਂ ਨੇ ਉਹ ਇਸੇ ਤਰ੍ਹਾਂ ਦਾ ਰੂਪ ਧਾਰਨ ਕਰ ਗਈਆਂ, ਤੇ ਉਹਨਾਂ ਨੂੰ ਲੱਗਾ ਵੀ ਇੱਕ ਜਾਦੂਗਰ ਨੇ, ਸੱਚੇ ਪਾਤਸ਼ਾਹ ਜੀ ਨੂੰ ਜਾਣਦੇ ਨਹੀਂ ਸੀ। ਉਹ ਭਾਈ ਬਾਲਾ ਜੀ ਦੇ ਚਰਨ ਫੜਨ ਲੱਗੇ। ਭਾਈ ਬਾਲਾ ਜੀ ਨੂੰ ਕਹਿੰਦੇ, ਆਪਣੀ ਭੁੱਲ ਬਖਸ਼ਾਉਣੀ ਆ ਤਾਂ ਸੱਚੇ ਪਾਤਸ਼ਾਹ ਜੀ ਅੱਗੇ ਮਹਾਰਾਜ ਵੱਲ ਇਸ਼ਾਰਾ ਕਰਕੇ ਆਖਿਆ, ਇਹਨਾਂ ਤੋਂ ਮੰਗੋ, ਮੈਂ ਤਾਂ ਇਹਨਾਂ ਦਾ ਦਾਸ ਹਾਂ। ਉਹਨਾਂ ਇਸਤਰੀਆਂ ਦੇ ਪਤੀ ਨੇ ਮਹਾਰਾਜ ਨੂੰ ਬੇਨਤੀ ਕੀਤੀ, ਗੁਰੂ ਸਾਹਿਬ ਜੀ ਕਿਰਪਾ ਕਰੋ, ਮਹਾਂਪੁਰਖੋ, ਇਹਨਾਂ ਇਸਤਰੀਆਂ ਨੂੰ ਬਖਸ਼ ਦਿਓ, ਗੁਰੂ ਸਾਹਿਬ ਜੀ ਇਹਨਾਂ ਨੂੰ ਮਾਫ ਕਰ ਦਿਓ। ਗੁਰੂ ਜੀ ਨੇ ਉਹਨਾਂ ਇਸਤਰੀਆਂ ਦੀ ਭੁੱਲ ਬਖਸ਼ਾਈ। ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਖਿਆ, ਤੁਸੀਂ ਇੱਥੇ ਭਾਈ ਪਰਦੇਸੀਆਂ ਨੂੰ ਤੰਗ ਕਰਦੇ ਹੋ। ਪਰਦੇਸੀ ਕੋਈ ਆਉਂਦਾ ਹੈ ਤਾਂ ਉਹ ਭਿੱਖਿਆ ਮੰਗਣ ਵਾਸਤੇ ਕੋਈ ਸਾਧੂ ਆਉਂਦਾ ਹੈ, ਜਿਵੇਂ ਮਰਦਾਨਾ ਜੀ ਆਏ ਆ, ਤੁਸੀਂ ਜਾਣ ਬੁੱਝ ਕੇ ਭਾਈ ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਇਹਨਾਂ ਤੁਹਾਨੂੰ ਨਰਕਾਂ 'ਚੋਂ ਵੀ ਜਗ੍ਹਾ ਨਹੀਂ ਮਿਲਣੀ। ਤੁਸੀਂ ਜੇ ਦਰਗਾਹ ਦਾ ਰਸਤਾ ਸਾਫ਼ ਕਰਨਾ ਹੈ, ਤੁਸੀਂ ਇੱਥੇ ਧਰਮਸ਼ਾਲਾ ਬਣਾਓ, ਸਾਰੇ ਰਾਹ ਪੰਥੀ ਸਾਧੂ ਸੰਤਾਂ ਦੀ ਸੇਵਾ ਕਰੋ, ਨਾਮ ਜਪਿਆ ਕਰੋ, ਸੱਚੀ ਸੁੱਚੀ ਕਿਰਤ ਕਰਿਆ ਕਰੋ। ਛੱਡੋ ਇਹਨਾਂ ਜਾਦੂ ਮੰਤਰ ਟੂਣਿਆਂ ਵਿੱਚ ਕੁਝ ਨਹੀਂ ਰੱਖਿਆ। ਜਾਦੂਗਰਨੀਆਂ ਦੀ ਸਰਦਾਰਨੀ ਇਵੇਂ ਨੂਰ ਸ਼ਾਹ ਜਾਦੂਗਰਨੀ ਇਹਨਾਂ ਦਾ ਨਾਂ ਸੀ। ਇਹਨਾਂ ਦਾ ਵੀ ਸਤਿਗੁਰ ਜੀ ਨੇ ਉਧਾਰ ਕੀਤਾ। ਜਾਦੂਗਰਨੀਆਂ ਨੂੰ ਆਖਿਆ, ਇਹਨਾਂ ਤੰਤਰਾਂ ਮੰਤਰਾਂ 'ਚ ਕੁਝ ਨਹੀਂ ਰੱਖਿਆ, ਮੂਲ ਮੰਤਰ ਜਿਹੜਾ ਹੈ ਉਹ ਜਾਪ ਕਰੋ। ਸਤਿਗੁਰ ਜੀ ਨੂੰ ਉਹ ਸੱਚਾ ਮੰਤਰ ਦਿੱਤੇ, ਝੂਠੇ ਮੰਤਰਾਂ ਤੋਂ ਦੂਰ ਰਹਿਣ ਲਈ ਆਖਿਆ। ਅੱਜ ਜੇ ਅਸੀਂ ਸੱਚੇ ਮੰਤਰ ਜਾਪ ਕਰਾਂਗੇ, ਮੂਲ ਮੰਤਰ, ਤੁਸੀਂ ਵੇਖੋ ਇਹਦੇ ਵਿੱਚ ਕਿੰਨੀ ਸ਼ਕਤੀ ਆ। ਤੁਸੀਂ ਉਹਨਾਂ ਗੁਰਸਿੱਖਾਂ ਦਾ ਜੀਵਨ ਪੜ੍ਹੋ ਜਿਨ੍ਹਾਂ ਨੇ ਇਹ ਦੱਸਿਆ ਆਪਣੀ ਹੱਡ ਬੀਤੀ ਮੂਲ ਮੰਤਰ ਦਾ ਜਾਪ ਕਰਕੇ। ਇਹ ਮਨੁੱਖਾ ਜਨਮ ਮਿਲਿਆ ਹੈ ਭਾਈ, ਕਦੇ ਵੀ ਇਹ ਜਿਹਾ ਕਰਮ ਨਹੀਂ ਕਰਨਾ ਚਾਹੀਦਾ, ਕਰਤੂਤ ਜਿਹੜੀ ਕਿ ਪਸ਼ੂਆਂ ਵਾਲੀ ਨਹੀਂ ਹੋਣੀ ਚਾਹੀਦੀ। ਹੁਣ ਤੁਸੀਂ ਦੇਖੋ, ਜਦੋਂ ਆਪ ਉਹਨਾਂ ਨਾਲ ਉਹ ਘਟਨਾ ਵਾਪਰੀ ਆ, ਆਪ ਉਹਨਾਂ ਨੂੰ ਭੇਡ ਬਣਨਾ ਪਿਆ, ਕੁੱਤੀ ਬਣਨਾ ਪਿਆ, ਫਿਰ ਉਹ ਬੜਾ ਦੁਖੀ ਹੋਇਆ। ਕਈ ਵਾਰ ਅਸੀਂ ਦੂਜਿਆਂ ਨੂੰ ਦੁਖੀ ਕਰਦੇ ਹਾਂ, ਪਰ ਜਦੋਂ ਉਹੀ ਗੱਲ ਸਾਡੇ ਨਾਲ ਹੁੰਦੀ ਹੈ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਦੁੱਖ ਕੀ ਆ। ਮਹਾਰਾਜ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਦੇ ਪਤੀ ਸੀ, ਉਹਨਾਂ ਨੂੰ ਅਸਲੀ ਸਰੂਪ ਬਣਾ ਦਿੱਤਾ। ਉਹ ਜਾਦੂਗਰਨੀਆਂ ਨੇ ਮਾਫੀ ਮੰਗੀ। ਇਸ ਤਰ੍ਹਾਂ ਗੁਰੂ ਸਾਹਿਬ ਜੀ ਇੱਥੋਂ ਅੱਗੇ ਜਾਂਦੇ ਆ। ਮਹਾਰਾਜ ਅੱਗੇ ਜਾ ਕੇ ਹੋਰ ਲੋਕਾਂ ਦਾ ਉਧਾਰ ਕਰਦੇ ਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।